ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਜਿੱਥੇ ਟ੍ਰੈਫਿਕ ਪੁਲਿਸ ਦੇ ਵੱਲੋਂ ਲਗਾਤਾਰ ਹੀ ਅਨਆਥੋਰਾਈਜ਼ਡ ਜਿਹੜੇ ਵਾਹਨ ਚੱਲ ਰਹੇ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਸੇ ਦਰਮਿਆਨ ਆਦੇਸ਼ ਹਸਪਤਾਲ ਦੇ ਬਾਹਰ ਚੈਕਿੰਗ ਹੋਈ ਹੈ। ਜਿਹੜੀਆਂ ਅਨਆਥੋਰਾਈਜ਼ਡ ਐਂਬੂਲੈਂਸ ਨੇ, ਜਿਨ੍ਹਾਂ ਦੇ ਕਾਗਜ਼ ਪੂਰੇ ਨਹੀਂ ਹੈ, ਤਾਂ ਉਹਨਾਂ ਨੂੰ ਬੰਦ ਕਰਕੇ ਇੱਥੇ ਚੇਤਾਵਨੀ ਵੀ ਦਿੱਤੀ ਗਈ ਹੈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਲਗਾਤਾਰ ਹੀ ਜੋ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ, ਉਸ ਦੇ ਤਹਿਤ ਇਹ ਕਾਰਵਾਈ ਹੋ ਰਹੀ ਹੈ, ਜਿਸ ਦੇ ਚੱਲਦਿਆਂ ਕਿ ਆਦੇਸ਼ ਹਸਪਤਾਲ ਦੇ ਸਾਹਮਣੇ ਚੈਕਿੰਗ ਕੀਤੀ ਗਈ ਹੈ। ਤਾਂ ਦੱਸਿਆ ਜਾ ਰਿਹਾ ਕਿ ਇੱਥੇ ਜਿਹੜੇ ਵਾਹਨਾਂ ਦੇ ਕਾਗਜ਼ ਪੂਰੇ ਨਹੀਂ ਸਨ, ਉਹਨਾਂ ਐਂਬੂਲੈਂਸਾਂ ਤੇ ਹੋਰ ਵਾਹਨਾਂ ਨੂੰ ਬੰਦ ਕਰ ਦਿੱਤਾ ਗਿਆ ਤੇ ਜਿੱਥੇ ਚੇਤਾਵਨੀ ਦਿੱਤੀ ਜਾਣੀ ਸੀ, ਉੱਥੇ ਪੁਲਿਸ ਦੇ ਵੱਲੋਂ ਚੇਤਾਵਨੀ ਵੀ ਦਿੱਤੀ ਗਈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਅਜਿਹੇ ਵਾਹਨਾਂ ਤੇ ਹੁਣ ਸਖਤੀ ਕੀਤੀ ਜਾ ਰਹੀ ਹੈ। ਇਸ ਦਰਮਿਆਨ ਪੁਲਿਸ ਦੇ ਵੱਲੋਂ ਇੱਥੇ ਸਖਤੀ ਦੇ ਨਾਲ ਚੈਕਿੰਗ ਕੀਤੀ ਗਈ ਹੈ।
ਮੈਂ ਇੰਸਪੈਕਟਰ ਮਨਜੀਤ ਸਿੰਘ ਜੀ, ਇੰਚਾਰਜ ਸਿਟੀ ਟ੍ਰੈਫਿਕ ਬਠਿੰਡਾ। ਇਹ ਅੱਜ ਅਸੀਂ ਇੱਥੇ ਇਹ ਆਪਣੇ ਆਦੇਸ਼ ਹਸਪੀਟਲ ਆਏ ਹਾਂ। ਇੱਥੇ ਅਨਆਥੋਰਾਈਜ਼ਡ ਜਿਹੜੀਆਂ ਐਂਬੂਲੈਂਸ ਚੱਲਦੀਆਂ, ਉਹਨਾਂ ਦੇ ਖਿਲਾਫ ਐਕਸ਼ਨ ਲਿਆ, ਇਹਨਾਂ ਨੂੰ ਬੰਦ ਕੀਤਾ, ਤਾਂ ਲੈ ਕੇ ਚੱਲੇ ਹਾਂ। ਬਾਕੀ ਡਾਕੂਮੈਂਟ ਇਹਨਾਂ ਦੇ ਵੈਰੀਫਾਈ ਕਰਾਂਗੇ, ਜੇ ਕੋਈ ਸਹੀ ਹੋਈ ਤਾਂ ਉਹਨੂੰ ਚੱਲਣ ਦਿੱਤਾ ਜਾਊਗਾ, ਵਰਨਾ ਜਿਹੜੇ ਜਿੰਨੇ ਵੀ ਡਾਕੂਮੈਂਟ ਤੋਂ ਬਿਨਾਂ ਚੱਲ ਰਹੀਆਂ, ਸਭ ਬੰਦ ਕੀਤੀਆਂ ਜਾਣਗੀਆਂ। ਇਹਨੂੰ ਪਹਿਲਾਂ ਵੀ ਮੀਟਿੰਗ ਕਰਕੇ ਹਦਾਇਤ ਕੀਤੀ ਸੀ ਵੀ ਜਾਂ ਤਾਂ ਆਪਦੇ ਬਣਾਓ ਤੁਸੀਂ ਇਹਦੇ ਜਿਹੜੇ ਆ ਡਾਕੂਮੈਂਟ ਮੁਕੰਮਲ ਪੂਰੇ ਰੱਖੋ, ਪਰੰਤੂ ਇਹਨਾਂ ਨੇ ਹਜੇ ਕਿਸੇ ਨੇ ਕੋਈ ਡਾਕੂਮੈਂਟ ਨਹੀਂ ਬਣਾਇਆ। ਜੋ ਆ ਚੈੱਕ ਕੀਤੀਆਂ ਤਿੰਨ ਚਾਰ ਐਂਬੂਲੈਂਸ, ਤਾਂ ਇਹਨਾਂ ਨਹੀਂ, ਹਜੇ ਤੱਕ ਸਾਡੇ ਕੋਈ ਨੋਟਿਸ 'ਚ ਨਹੀਂ ਆਇਆ, ਨਾ ਹੀ ਇਹਨਾਂ ਨੇ ਕੋਈ ਰਸੀਦ ਵਿਖਾਈ ਆ ਅਪਲਾਈ ਕਰਨ ਬਾਰੇ।
ਕੀਤਾ ਗਿਆ ਕਿਸੇ ਵੱਲੋਂ? ਕਿੰਨੀਆਂ ਗੱਡੀਆਂ ਅੱਜ ਵੀ ਆਪਣੇ ਕਬਜ਼ੇ 'ਚ ਲਈਆਂ?
ਅੱਜ ਅਸੀਂ ਇਹ ਚਾਰ ਐਂਬੂਲੈਂਸ ਲਈਆਂ, ਤਾਂ ਬਾਕੀ ਇਹਨਾਂ ਦੇ ਕਾਗਜ਼ ਪੱਤਰ ਚੈੱਕ ਕਰਦੇ ਹਾਂ ਹਜੇ।
ਤੇ ਇਹਨਾਂ ਦੇ ਕਈਆਂ ਦੇ ਕਾਲੀਆਂ ਫਿਲਮਾਂ ਨਹੀਂ ਲੱਗੀਆਂ ਜਾਂ ਕੋਈ ਹੋਰ?
ਉਹ ਸਾਰੇ ਚੈੱਕ ਕਰਕੇ ਜੋ ਜੋ ਵੀ ਇਹਨਾਂ ਦਾ ਹੋਇਆ ਵਿੱਚ ਗੈਰ ਕਾਨੂੰਨੀ ਹੋਇਆ, ਸਾਰਿਆਂ ਦੇ ਖਿਲਾਫ ਉਹ ਬਣਦੀ ਕਾਰਵਾਈ ਕੀਤੀ ਜਾਊ।
ਕਈਆਂ ਦੇ ਉੱਪਰ ਚਲਾਉਂਦੇ ਕਿਰਾਏ ਤੇ ਆ, ਲਿਖਿਆ ਸਹਾਰਾ ਕਲੱਬ।
ਉਹ ਸਾਰਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਊ, ਸਹਾਰਾ ਤੋਂ ਵੀ ਵੈਰੀਫਾਈ ਕੀਤਾ ਜਾਊਗਾ ਕਿ ਉਹ ਉਹਨਾਂ ਦੇ ਕਲੱਬ ਦੀ ਹੈ ਇਹ।
ਇੱਕ ਕੀ ਕਹਿਣਾ ਚਾਹੁੰਦੇ ਆ, ਆਪਾਂ ਰੋਡ ਤੇ ਕਈ ਵਾਰੀ ਦੇਖਿਆ ਜੀ, ਇਹ ਕਿ ਖਾਲੀ ਵੀ ਜਾਂਦੇ ਹੋਣ, ਚਾਹੇ ਕਿਸੇ ਦੀ ਡੈੱਡ ਬੋਡੀ ਉਹਨੂੰ ਲੈ ਕੇ ਜਾਂਦੇ, ਹਾਰਨ ਬਹੁਤ ਜ਼ੋਰ ਨਾਲ ਮਾਰਦੇ।
ਇਹ ਉਹਦੇ ਮੀਟਿੰਗ ਕਰਕੇ ਸਾਰੇ ਇਹਨਾਂ ਦੇ ਐਂਬੂਲੈਂਸ ਦੇ ਮਾਲਕ ਵੀ ਆਏ ਸੀ, ਡਰਾਈਵਰ ਵੀ ਆਏ ਸੀ। ਉਹਨਾਂ ਨੂੰ ਵੀ ਅਸੀਂ ਸਖਤ ਹਦਾਇਤ ਕੀਤੀ ਸੀ ਵੀ ਅਨਨੈਸੈਸਰੀ ਕੋਈ ਹਾਰਨ ਨਹੀਂ ਮਾਰੂਗਾ, ਕਾਲੀ ਫਿਲਮ ਨਹੀਂ ਲੱਗੀ ਹੋਊਗੀ, ਅਗਰ ਵਿੱਚ ਕੋਈ ਪੇਸ਼ੈਂਟ ਨਹੀਂ ਤਾਂ ਫਿਰ ਵੀ ਰੈੱਡ ਲਾਈਟ ਜੰਪ ਨਹੀਂ ਕਰਨਗੇ ਇਹ। ਪਰ ਕੀ ਜਿਵੇਂ ਜਿਵੇਂ ਸਾਡੇ ਕੋਈ ਨੋਟਿਸ 'ਚ ਆਊਗਾ ਤੇ ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਜੀ।
ਜਿਵੇਂ ਕਈ ਵਾਰੀ ਦੇਖਿਆ ਗਿਆ ਵੀ ਐਂਬੂਲੈਂਸਾਂ 'ਚ ਕ੍ਰਾਈਮ ਬਹੁਤ ਹੋਇਆਗਾ, ਕਈ ਵਾਰੀ ਨਸ਼ੇ ਪੱਤੇ ਵੀ ਹੋ ਵੀ ਆਏ।
ਹਾਂ, ਇਹ ਵੀ ਸ਼ਿਕਾਇਤ ਮਿਲੀ ਹੈ ਇਹਨਾਂ ਦੇ ਖਿਲਾਫ, ਉਹ ਗਾਹੇ ਬਗਾਹੇ ਚੈੱਕ ਕਰਦੇ ਰਹੇ ਨੇ। ਅਗਰ ਕਿਸੇ ਦੇ ਖਿਲਾਫ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਆਉਂਦੀ ਹੈ, ਸਖਤ ਕਾਰਵਾਈ ਕੀਤੀ ਜਾਊਗੀ ਇਹਨਾਂ ਦੇ ਖਿਲਾਫ।
ਜਿਨ੍ਹਾਂ ਕੋਲ ਕਾਗਜ਼ ਪੱਤਰ ਪੂਰੇ ਆਏ ਸੀ, ਉਹ ਕਿੰਨੀਆਂ ਕੁ ਸੀਗੀਆਂ?
ਨਹੀਂ, ਅੱਜ ਇੱਥੇ ਅਸੀਂ ਇਹ ਪੰਜ ਚੈੱਕ ਕੀਤੀਆਂ, ਇਹਨਾਂ ਪੰਜਾਂ ਚੋਂ ਕੋਈ ਕਾਗਜ਼ ਪੱਤਰ ਵਾਲੀ ਕੋਈ ਨਹੀਂ ਮਿਲੀ।
ਮਤਲਬ ਜੇ ਆਪਾਂ ਕਹਿ ਦਈਏ ਬਹੁ ਗਿਣਤੀ ਕੋਲ ਕਾਗਜ਼ ਹੈ?
ਬਹੁਤ ਗਿਣਤੀ ਕੋਲੇ ਨਹੀਂ ਹੈ ਜੋ ਨੋਟਿਸ 'ਚ ਆਇਆ ਇਹ।
ਤੇ ਜਿਹੜੀ ਚੈਕਿੰਗ ਆ ਲਗਾਤਾਰ ਜਾਰੀ
ਤਾਂ ਸਰ ਇਹ ਲਗਾਤਾਰ ਜਾਰੀ ਰਹੂਗੀ ਜੀ, ਲਗਾਤਾਰ ਜਾਰੀ ਰਹੂਗੀ।